ਜੰਮੂ ਕਸ਼ਮੀਰ pehalgam ਦੇ ਵਿੱਚ ਜੋ ਹੋਇਆ, 28 ਨਿਰਦੋਸ਼ ਮਾਰੇ ਗਏ, ਗਲਤ ਹੋਇਆ। ਇਹ ਵਾਲੀ ਘਟਨਾ ਹੋਣ ਤੋਂ ਬਾਅਦ ਕੀ ਹਾਲਾਤ ਬਣੇ ਦੇਸ਼ ਦੇ ਵਿੱਚ, ਕਿਸ ਤਰ੍ਹਾਂ ਮੀਡੀਆ ਇਹ ਦੋ ਜਿਹੜੇ ਧੜੇ ਹੈਗੇ ਆ ਹਿੰਦੂ ਮੁਸਲਮਾਨ ਕਰਨ ਤੇ ਲੱਗਿਆ ਹੋਇਆ। ਇਹ ਸਾਰਾ ਗੋਦੀ ਮੀਡੀਆ ਇਸ ਵੇਲੇ ਜਿਹੜੀ ਇੱਕ ਬਲਦੀ ਦੇ ਵਿੱਚ ਤੇਲ ਵਾਲਾ ਕੰਮ ਕਰ ਰਿਹਾ। ਜਦੋਂ ਦੇਸ਼ ਵੰਡਣ ਤੋਂ ਲੈ ਕੇ ਸਬਜ਼ੀ ਕਿਹੜੇ ਧਰਮ ਵਾਲੇ ਬੰਦੇ ਤੋਂ ਖਰੀਦਣੀ ਆ, NSA ਧਰਮ ਦੇਖ ਕੇ ਲਗਾਈ ਜਾਣੀ ਆ, ਧਰਮ ਦੇਖ ਕੇ ਰਾਜਨੀਤਿਕ ਪਾਰਟੀਆਂ ਆਪਣੇ ਏਜੰਡੇ ਬਣਾਉਂਦੀਆਂ ਨੇ, ਅਦਾਲਤਾਂ ਧਰਮ ਦੇਖ ਕੇ ਨਿਆਂ ਕਰਦੀਆਂ ਨੇ, ਧਰਮ ਪੁੱਛ ਕੇ ਨੌਕਰੀਆਂ ਦਿੱਤੀਆਂ ਜਾਂਦੀਆਂ ਨੇ, ਧਰਮ ਪੁੱਛ ਕੇ ਬਲਾਤਕਾਰ ਕੀਤੇ ਜਾਣਗੇ, ਤਾਂ ਉੱਥੇ ਕਿਸੇ ਨਾ ਕਿਸੇ ਦਿਨ ਇਹ ਜਿਹੜੀ ਗੰਦੀ ਰਾਜਨੀਤੀ ਆ ਇਦਾਂ ਹੀ ਧਰਮ ਦੇ ਆਧਾਰ ਤੇ ਕੀਤੀ ਜਾਂਦੀ ਆ। ਉਹ ਆਮ ਜਨਤਾ, ਆਮ ਜਿਹੜੇ ਇਨਸਾਨ ਆ, ਉਹਨਾਂ ਦੀ ਮੌਤ ਦਾ ਕਾਰਨ ਬਣੂਗੀ ਹੀ ਬਣੂਗੀ। ਫਿਲਹਾਲ ਜਿਹੜੇ ਇੱਥੇ 28 ਬੰਦੇ ਮਾਰੇ ਗਏ ਉਹਨਾਂ ਬਾਰੇ ਵੀ ਗੱਲ ਕਰਦੇ ਆ। ਕਿਸ ਤਰ੍ਹਾਂ ਇੱਕ ਮਨੋਵਿਗਿਆਨਿਕ ਯੁੱਧ ਛੇੜ ਦਿੱਤਾ ਗਿਆ, ਜਿਹਦੇ ਨਾਲ ਜਿਹੜੀਆਂ ਧਰਮ ਦੇ ਆਧਾਰ ਦੇ ਉੱਤੇ ਚੱਲਦੀਆਂ ਰਾਜਨੀਤੀਆਂ ਜਾਂ ਪਾਰਟੀਆਂ ਹੈਗੀਆਂ ਨੇ ਉਹਨਾਂ ਨੂੰ ਫਾਇਦਾ ਹੋ ਸਕਦਾ। ਜਿੰਨੇ ਵੀ ਇੱਥੇ ਮਾਰੇ ਗਏ pehalgam ਦੇ ਵਿੱਚ ਉਹ ਸਾਰੇ ਮਰਦ ਆ ਤੇ ਕੋਈ ਵੀ ਔਰਤ ਜਾਂ ਬੱਚੇ ਨੂੰ ਨਹੀਂ ਮਾਰਿਆ ਗਿਆ। ਕਿੰਨਾ ਤਕੜਾ ਇੱਕ ਮਨੋਵਿਗਿਆਨਿਕ ਇੱਥੇ ਗੇਮ ਖੇਡੀ ਗਈ ਆ। ਜਿਹੜੇ ਵੀ ਉਹ ਦਹਿਸ਼ਤਗਰਦ ਆਏ ਸੀ, ਕੱਲੇ ਕੱਲੇ ਮਰਦ ਨੂੰ ਧਰਮ ਪੁੱਛਿਆ ਗਿਆ। ਕਈਆਂ ਦੇ ਸ਼ਾਇਦ ਇਹ ਕੱਪੜੇ ਲਾਹ ਕੇ ਵੀ ਚੈੱਕ ਕੀਤਾ ਗਿਆ ਜਿੱਦਾਂ ਦੱਸਿਆ ਗਿਆ। ਪਰ ਜਿਹੜੇ ਇੱਥੇ ਮਰੇ ਆ ਉਹਦੇ ਵਿੱਚ ਇਕੱਲੇ ਇਹ ਇੱਕ ਧਰਮ ਦੇ ਬੰਦੇ ਨਹੀਂ ਸੀ, ਮੁਸਲਮਾਨ ਵੀ ਇਹਦੇ ਵਿੱਚ ਸੀ ਜਿਹੜਾ ਮਾਰਿਆ ਗਿਆ। ਉਹਦੇ ਬਾਰੇ ਵੀ ਗੱਲ ਕਰਾਂਗੇ। ਫਿਲਹਾਲ ਕਿਸ ਤਰ੍ਹਾਂ ਇਹ ਮਨੋਵਿਗਿਆਨਿਕ ਇੱਕ ਚੀਜ਼ ਛੱਡੀ ਗਈ, ਔਰਤਾਂ ਸਾਰੀਆਂ ਨੂੰ ਛੱਡ ਦਿੱਤਾ ਗਿਆ। ਜਿਹੜੇ ਇਸ ਤਰ੍ਹਾਂ ਦੇ ਨਾਲ ਕੋਈ ਨੁਕਸਾਨ ਕਰਨ ਆਏ ਬੰਦੇ ਹੁੰਦੇ ਆ, ਕਿ ਉਹ ਮਰਦਾਂ ਤੇ ਔਰਤਾਂ ਦੇ ਵਿੱਚ ਕੋਈ ਫਰਕ ਕਰਦੇ ਆ ਜਾਂ ਬੱਚਿਆਂ 'ਚ ਕੋਈ ਫਰਕ ਕਰਦੇ ਆ? ਨਹੀਂ ਕਰਦੇ। ਉਹਨਾਂ ਦਾ ਮਕਸਦ ਇਹ ਹੁੰਦਾ ਵੀ ਵੱਧ ਤੋਂ ਵੱਧ ਨੁਕਸਾਨ ਕੀਤਾ ਜਾਵੇ। ਤੁਸੀਂ ਦੇਖਿਆ ਹੀ ਹੋਣਾ ਇੱਥੇ ਗਾਜ਼ਾ ਦੇ ਵਿੱਚ ਇਜ਼ਰਾਈਲ ਵਾਲੇ ਜਦੋਂ ਬੰਬ ਸੁੱਟਿਆ ਜਾਂਦਾ ਤਾਂ ਉਹ ਬੱਚੇ, ਬੁੱਢੇ ਜਾਂ ਔਰਤਾਂ ਕੁਝ ਨਹੀਂ ਦੇਖਦੇ, ਪਰ ਇਹਨਾਂ ਨੂੰ ਜਾਣਬੁੱਝ ਕੇ ਉੱਥੇ ਜਿਹੜੇ ਮਰਦ ਸੀ ਉਹਨਾਂ ਨੂੰ ਮਾਰਿਆ ਗਿਆ, ਔਰਤਾਂ ਤੇ ਬੱਚਿਆਂ ਨੂੰ ਛੱਡ ਦਿੱਤਾ ਗਿਆ। ਕਈ ਔਰਤਾਂ ਨੂੰ ਇਹ ਕਿਹਾ ਗਿਆ ਕਿ ਜਾ ਕੇ ਮੋਦੀ ਨੂੰ ਦੱਸ ਦਿਓ। ਕਿਸ ਤਰ੍ਹਾਂ ਇੱਕ ਮਨੋਵਿਗਿਆਨਿਕ ਗੇਮ ਖੇਡੀ ਗਈ ਆ, ਕਿਉਂਕਿ ਜਦੋਂ ਉਹ ਔਰਤਾਂ ਬਿਲਕਣਗੀਆਂ ਤੇ ਲੋਕਾਂ ਨੂੰ ਜਾ ਜਾ ਕੇ ਦੱਸਣਗੀਆਂ ਕਿ ਕਿਸ ਤਰ੍ਹਾਂ ਇਹ ਸਾਡੇ ਜਿਹੜੇ ਉੱਥੇ ਮਰਦ ਸੀ ਉਹਨਾਂ ਨੂੰ ਮਾਰਿਆ ਗਿਆ, ਬੱਚੇ ਰੋਂਦੇ ਦੇਖਣਗੇ ਲੋਕ, ਉਹਨਾਂ ਦੇ ਵਿੱਚ ਜਿਹੜੇ ਇਹ ਦੋ ਧਰਮਾਂ ਵਾਲੀ ਆਪਸੀ ਨਫ਼ਰਤ ਹੈਗੀ ਆ ਉਹਨੂੰ ਜ਼ਿਆਦਾ ਬੜਾਵਾ ਮਿਲੂਗਾ। ਉਹਦੇ ਨਾਲ ਇਹ ਫਾਇਦਾ ਹੋਊਗਾ, ਜਿਹੜੀਆਂ ਇਹ ਰਾਜਨੀਤਿਕ ਪਾਰਟੀਆਂ ਧਰਮ ਦੇ ਆਧਾਰ ਤੇ ਰਾਜਨੀਤੀ ਕਰਦੀਆਂ ਨੇ ਉਹਨਾਂ ਨੂੰ ਸਿੱਧਾ ਸਿੱਧਾ ਫਾਇਦਾ ਹੋਊਗਾ। ਲੋਕੀ ਇੱਕ ਖਾਸ ਧਰਮ ਪ੍ਰਤੀ ਹੋਰ ਜ਼ਿਆਦਾ ਨਫ਼ਰਤ ਦੇ ਨਾਲ ਭਰਨਗੇ। 28 ਜਣਿਆਂ ਦੀ ਮੌਤ ਹੋਈ ਆ, ਉਹਨਾਂ ਦੇ ਵਿੱਚੋਂ ਇੱਕ ਮੁਸਲਮਾਨ ਆਦਿਲ ਹੁਸੈਨ ਜਿਹੜਾ ਉੱਥੋਂ ਦਾ ਲੋਕਲ ਬੰਦਾ ਸੀ, ਜਿਹੜੇ ਉੱਥੋਂ ਆਪਣੇ ਜਿਹੜੇ ਜਾਨਵਰ ਸੀ ਉਹ ਵੀ ਚਰਾਉਂਦਾ ਹੁੰਦਾ ਸੀ ਤੇ ਲੋਕਲ ਗਾਈਡ ਦਾ ਵੀ ਕੰਮ ਕਰਦਾ ਸੀ। ਆਦਿਲ ਹੁਸੈਨ ਨੇ ਬੰਦੂਕਧਾਰੀਆਂ ਕੋਲ ਜਾ ਕੇ ਗੱਲਬਾਤ ਕੀਤੀ ਤੇ ਨਿਰਦੋਸ਼ ਲੋਕਾਂ ਨੂੰ ਨਾ ਮਾਰਨ ਦੀ ਅਪੀਲ ਕੀਤੀ। ਉਹਨਾਂ ਨਾਲ ਇੱਕ ਆਰਗੂ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਦੀ ਧੌਣ ਦੇ ਵਿੱਚ ਗੋਲੀ ਮਾਰ ਕੇ ਉਹਨੂੰ ਮਾਰ ਦਿੱਤਾ ਗਿਆ। ਸੋ ਇਕੱਲੇ ਇੱਕ ਧਰਮ ਵਾਲੇ ਬੰਦੇ ਨਹੀਂ ਉੱਥੇ ਮਾਰੇ ਗਏ, ਪਰ ਇਹਦੀ ਖਬਰ ਜਿਹੜੀ ਆ ਉਹ ਗੋਦੀ ਮੀਡੀਆ ਨਹੀਂ ਚਲਾ ਰਿਹਾ।
28 ਜਣਿਆਂ ਨੂੰ ਮਾਰ ਤਾਂ ਦਿੱਤਾ ਗਿਆ, ਉਸ ਤੋਂ ਇਲਾਵਾ ਉੱਥੇ 2000 ਦੇ ਕਰੀਬ ਜਿਹੜੇ ਯਾਤਰੀ ਸੀ, ਉਹਨਾਂ 'ਚੋਂ ਬਹੁਤ ਸਾਰੇ ਬੱਚੇ ਵੀ ਸੀ, ਬੁੱਢੇ ਵੀ ਸੀ, ਸਿਆਣੇ ਵੀ ਸੀ, ਉੱਥੇ ਉਹ ਵੀ ਸ਼ਾਮਲ ਸੀ। ਇਹ ਜਿਹੜਾ ਪਾਰਕ ਸੀ ਇੱਥੇ, ਇਹ ਜਿੱਥੇ ਇਹ ਸਾਰੀ ਘਟਨਾ ਹੋਈ ਆ, ਉੱਥੇ ਜਾਂ ਤਾਂ ਪੈਦਲ ਜਾਇਆ ਜਾ ਸਕਦਾ ਸੀ ਤੇ ਜਾਂ ਉੱਥੇ ਜਿਹੜੇ ਘੋੜੇ ਦੇ ਖੱਚਰ ਹੁੰਦੇ ਨੇ, ਉੱਥੋਂ ਦੇ ਲੋਕਲ ਲੋਕ ਉਹਨਾਂ ਤੇ ਬਿਠਾ ਕੇ ਯਾਤਰੀਆਂ ਨੂੰ ਲੈ ਕੇ ਜਾਂਦੇ ਸੀ। ਸੋ ਜਿੰਨੇ ਵੀ ਯਾਤਰੀ ਉੱਥੇ ਕੱਢੇ ਆ ਬਾਅਦ ਦੇ ਵਿੱਚ, ਜਦੋਂ ਗੋਲੀਬਾਰੀ ਹੋਈ ਆ ਉਦੋਂ ਬਾਅਦ ਦੇ ਵਿੱਚ ਜਿਹੜੇ ਕੱਢੇ ਨੇ, ਉਹ ਲੋਕਲ ਲੋਕਾਂ ਨੇ ਕੱਢੇ ਨੇ। ਕਿਸੇ ਨੇ ਯਾਤਰੀਆਂ ਨੂੰ ਆਪਣੀ ਢੂਈ ਦੇ ਉੱਤੇ ਚੱਕਿਆ ਹੋਇਆ ਸੀ, ਕਿਸੇ ਨੇ ਆਪਣੇ ਜਿਹੜੇ ਉਹ ਖੱਚਰ ਸੀ ਉਹਨਾਂ ਦੇ ਉੱਤੇ ਬਿਠਾ ਕੇ ਉਹਨਾਂ ਨੂੰ ਬਾਹਰ ਕੱਢਿਆ ਸੀ। ਤੇ ਲੋਕਲ ਲੋਕਾਂ ਨੇ ਆਮ ਲੋਕਾਂ ਦੀ ਬਹੁਤ ਉੱਥੇ ਮਦਦ ਕੀਤੀ ਹੈ। ਸੋ ਦੇਖਿਆ ਜਾਵੇ ਤਾਂ ਇਹ ਜਿਹੜੇ ਕਸ਼ਮੀਰੀਆਂ ਦਾ ਸਾਰਾ ਰੁਜ਼ਗਾਰ ਹੀ ਇਹਦੇ ਸਿਰ ਤੇ ਚੱਲ ਰਿਹਾ। ਸੋ ਕਿਤੇ ਨਾ ਕਿਤੇ ਜਿਹੜੇ ਇਹ ਕਸ਼ਮੀਰ ਵਾਲੇ ਲੋਕ ਵੀ ਇੱਕ ਤਰ੍ਹਾਂ ਦੇ ਨਾਲ ਪੂਰੇ ਗੁੱਸੇ ਨਾਲ ਭਰੇ ਹੋਏ ਆ। ਸੋ ਇਹਨੂੰ ਕਿਸੇ ਇੱਕ ਖਾਸ ਧਰਮ ਦੇ ਨਾਲ ਜੋੜ ਕੇ ਇੱਕ ਖਾਸ ਨਫ਼ਰਤ ਭਰਨੀ ਇਹ ਗਲਤ ਗੱਲ ਆ। ਉੱਥੇ ਕਤਲ ਕਿਸੇ ਇੱਕ ਖਾਸ ਧਰਮ ਵਾਲਿਆਂ ਦਾ ਨਹੀਂ ਹੋਇਆ, ਇਹ ਸਾਰੀ ਇਨਸਾਨੀਅਤ ਦਾ ਹੋਇਆ। ਪਰ ਜਿਹੜਾ ਉੱਥੇ ਸਾਰਾ ਇੱਕ ਦ੍ਰਿਸ਼ ਸਿਰਜਿਆ ਗਿਆ, ਉਹ ਇਸੇ ਲਈ ਹੀ ਸਿਰਜਿਆ ਗਿਆ ਸੀ ਕਿ ਇਹ ਨਫ਼ਰਤ ਜਿਹੜੀ ਆ ਉਹ ਭੜਕ ਸਕੇ। ਤੇ ਮੈਨੂੰ ਅੱਜ ਖਬਰਾਂ ਦੇਖ ਕੇ ਲੱਗਦਾ ਵੀ ਕਿਤੇ ਨਾ ਕਿਤੇ ਉਹ ਜਿਹੜੇ ਦਹਿਸ਼ਤਗਰਦ ਸੀ ਉਹ ਇਸ ਕੰਮ ਦੇ ਵਿੱਚ ਕਾਮਯਾਬ ਹੋ ਗਏ। ਜਿਹੜੇ ਕਸ਼ਮੀਰੀ ਲੋਕ ਨੇ ਇਸ ਵੇਲੇ ਗੋਦੀ ਮੀਡੀਆ ਜਿਹੜਾ ਉੱਥੇ ਜਾਂਦਾ ਉਹਦਾ ਇੱਕ ਤਰ੍ਹਾਂ ਨਾਲ ਪੂਰਾ ਵਿਰੋਧ ਕਰ ਰਹੇ ਆ। ਕਾਰਨ ਕੀ ਆ? ਇਹ ਜਿਹੜੇ ਕਸ਼ਮੀਰੀ ਲੋਕ ਦੱਸਦੇ ਆ ਕਿ ਜਦੋਂ ਇਹ ਗੋਦੀ ਮੀਡੀਆ ਉੱਥੇ ਆਉਂਦਾ, ਜਦੋਂ ਅਸੀਂ ਉਹਨਾਂ ਨਾਲ ਗੱਲ ਕਰਦੇ ਆ ਕਿ ਇਹ ਇਨਸਾਨੀਅਤ ਦਾ ਘਾਣ ਹੈ, ਇਹ ਕਤਲ ਹੈ ਇਨਸਾਨੀਅਤ ਦਾ, ਇਹਨੂੰ ਇੱਕ ਧਰਮ ਦੇ ਨਾਲ ਟਾਰਗੇਟ ਨਾ ਕਰੋ, ਕਹਿੰਦੇ ਉਹ ਸਾਡੀ ਗੱਲ ਰਿਕਾਰਡ ਹੀ ਨਹੀਂ ਕਰਦੇ। ਜਦੋਂ ਅਸੀਂ ਕਹਿਣਾ ਤੇ ਬੋਲਣਾ ਬੰਦ ਕਰ ਦਿੰਨੇ ਆ ਜਾਂ ਕੋਈ ਆਪਣੀ ਆਪਸ ਦੇ ਵਿੱਚ ਗੱਲ ਕਰਨ ਲੱਗਦੇ ਆ, ਤਾਂ ਚੋਰੀ ਛਿਪੇ ਇਹ ਚੀਜ਼ ਫਿਲਮਾਈ ਜਾਂਦੀ ਆ ਕਿ ਸ਼ਾਇਦ ਉਹ ਹੱਸ ਰਹੇ ਨੇ ਜਾਂ ਇਦਾਂ ਦੀਆਂ ਚੀਜ਼ਾਂ। ਸੋ ਇਸ ਤਰ੍ਹਾਂ ਇਹ ਸਾਰਾ ਗੋਦੀ ਮੀਡੀਆ ਦਾ ਲੋਕ ਉੱਥੇ ਇਕੱਠੇ ਹੋ ਕੇ, ਜੰਮੂ ਕਸ਼ਮੀਰ ਦੀ ਗੱਲ ਆ ਇਹ, ਇਕੱਠੇ ਹੋ ਕੇ ਵਿਰੋਧ ਕਰ ਰਹੇ ਆ, ਕਿਉਂਕਿ ਇਹੀ ਸਭ ਤੋਂ ਜ਼ਿਆਦਾ ਇਸ ਵੇਲੇ ਜਿਹੜੀ ਅੱਗ ਭੜਕਾਉਣ ਦਾ ਕੰਮ ਕਰ ਰਿਹਾ। ਉੱਥੇ ਯਾਤਰੀ ਗਏ ਹੋਏ ਸੀ, ਬਹੁਤ ਸਾਰੇ ਲੋਕ ਗਰਮੀਆਂ ਕਰਕੇ ਉੱਥੇ ਟੂਰਿਸਟ ਗਏ ਹੋਏ ਸੀ, ਉਹਨਾਂ ਦੇ ਵਿੱਚ ਇੰਨੀ ਕਾਹਲੀ ਆ ਗਈ, ਅਗਲੇ ਵਾਪਸ ਆਪਣੇ ਘਰਾਂ ਤੱਕ ਜਾਣ ਦੇ ਲਈ ਜਦੋਂ ਹਵਾਈ ਟਿਕਟਾਂ ਉੱਥੇ ਬੁੱਕ ਕਰਨ ਗਏ ਤਾਂ ਤੁਸੀਂ ਦੇਖ ਲਓ ਇਹ ਵੱਡੇ ਵੱਡੇ ਕਾਰਪੋਰੇਟ, ਇਹ ਸਾਰੀਆਂ ਕੰਪਨੀਆਂ ਇੰਡੀਆ ਦੀਆਂ ਨੇ, ਇੱਥੋਂ ਹੀ ਪੈਸਾ ਕਮਾਇਆ ਹੋਣਾ ਇਹਨਾਂ ਨੇ। ਤੇ ਜਿਹੜੀਆਂ ਇਹ ਫਲਾਈਟਾਂ ਇਹ ਜੰਮੂ ਜਾਂ ਸ਼੍ਰੀਨਗਰ ਤੋਂ ਦਿੱਲੀ ਤੱਕ ਜਾਂਦੀਆਂ ਸੀ, ਜਿਹੜੀਆਂ 14-14 ਜਾਂ 15-15 ਹਜ਼ਾਰ ਦੀਆਂ ਸੀ, ਉਹ 64 ਤੇ 65-65 ਹਜ਼ਾਰ ਦੀਆਂ ਕਰਤੀਆਂ, ਉਹਨਾਂ ਦੀ ਕੀਮਤ ਕਰਤੀ। ਲੋਕਾਂ ਨੇ ਕਾਫੀ ਆਵਾਜ਼ ਚੱਕੀ ਤਾਂ ਸਰਕਾਰ ਨੇ ਜਾ ਕੇ ਉਹਨਾਂ ਨਾਲ ਰੌਲਾ ਪਾਇਆ ਤਾਂ ਥੋੜਾ ਘੱਟ ਕਰਤਾ। ਇਹ ਲੋਕ ਜਿਹੜੇ ਆ ਵੱਡੇ ਕਾਰਪੋਰੇਟ, ਇਹਨਾਂ ਨੂੰ ਕਿਸੇ ਨਾਲ ਕੋਈ ਫਰਕ ਨਹੀਂ ਪੈਂਦਾ। ਇਹ ਜਦੋਂ ਕੁਝ ਇਦਾਂ ਦੀਆਂ ਘਟਨਾਵਾਂ ਵੀ ਹੋ ਜਾਂਦੀਆਂ ਨੇ, ਉਹਨਾਂ ਤੋਂ ਵੀ ਆਪਣਾ ਪੈਸਾ ਕਮਾਉਣ ਦੇ ਲਈ ਬਸ ਤਾਕ ਦੇ ਵਿੱਚ ਰਹਿੰਦੇ ਆ। ਘਟਨਾ ਦੇ ਨਤੀਜੇ ਵਜੋਂ ਇੰਡੀਆ ਨੇ ਜਿਹੜਾ ਅਟਾਰੀ ਵਾਘਾ ਬਾਰਡਰ ਆ ਉਹ ਬੰਦ ਕਰਤਾ, ਆਵਾਜਾਈ ਬੰਦ ਹੋ ਗਈ। 48 ਘੰਟਿਆਂ ਦੇ ਵਿੱਚ ਜਿਹੜੇ ਹੈਗੇ ਆ ਭਾਰਤ ਦੇ ਵਿੱਚ ਜਿਹੜੇ ਵੀ ਪਾਕਿਸਤਾਨੀ ਨਾਗਰਿਕ, ਉਹਨਾਂ ਨੂੰ ਇੱਥੋਂ ਛੱਡ ਕੇ ਜਾਣ ਦਾ ਕਹਿ ਦਿੱਤਾ ਗਿਆ।
ਪਾਕਿਸਤਾਨੀ ਜਿਹੜੇ ਲੋਕ ਜਿਨ੍ਹਾਂ ਦਾ ਵੀਜ਼ਾ ਵਗੈਰਾ ਲੱਗਿਆ ਵੀ ਹੋਇਆ ਸੀ, ਉਹ ਰੱਦ ਕਰ ਦਿੱਤਾ ਗਿਆ। ਸਭ ਤੋਂ ਵੱਡੀ ਗੱਲ, ਜਿਹੜਾ ਸਿੰਧੂ ਜਲ ਸਮਝੌਤਾ ਉਹ ਇਸ ਵੇਲੇ ਰੋਕ ਦਿੱਤਾ ਗਿਆ, ਮਤਲਬ ਕਿ ਉਹਦੇ ਤੇ ਸਟੇ ਲੱਗ ਗਈ। ਕਈ ਦੱਸੀ ਜਾ ਰਹੇ ਨੇ ਕਿ ਉਹਨੂੰ ਖਤਮ ਕਰ ਦਿੱਤਾ ਗਿਆ। ਸੋ ਹਾਲੇ ਉਹਦੇ ਤੇ ਸਟੇ ਲੱਗੀ ਹੋਈ ਆ, ਉਹਨੂੰ ਰੋਕ ਲਗਾ ਦਿੱਤੀ ਗਈ ਆ। ਜਿੰਨਾ ਵੀ ਇਹ ਪਾਣੀ ਸਾਰਾ ਪਾਕਿਸਤਾਨ ਨੂੰ ਜਾਂਦਾ, ਇਹ ਇੰਡੀਆ ਦੇ ਵਿੱਚੋਂ ਹੋ ਕੇ ਜਾਂਦਾ। ਕੁਝ ਦਰਿਆ ਜਿਹੜੇ ਪੰਜਾਬ ਦੇ ਵਿੱਚ ਹੋ ਕੇ ਜਾਂਦੇ ਆ ਤੇ ਕੁਝ ਜਿਹੜੇ ਹੈਗੇ ਆ ਉਹ ਜੰਮੂ ਕਸ਼ਮੀਰ ਦੇ ਵਿੱਚੋਂ ਹੋ ਕੇ ਜਾਂਦੇ ਆ। ਇਹਨਾਂ ਦੀ ਜਿਹੜੀ ਸਾਰੀ ਟ੍ਰੀਟੀ ਹੋਈ ਸੀ, ਇਹ ਸਿੰਧੂ ਜਲ ਟ੍ਰੀਟੀ ਕਿਹਾ ਜਾਂਦਾ ਇਹਨੂੰ। 80% ਜਿਹੜਾ ਪਾਣੀ ਆ ਉਹ ਸਾਰਾ ਪਾਕਿਸਤਾਨ ਨੂੰ ਇਹਦੇ ਥਰੂ ਹੀ ਜਾਂਦਾ। ਪਾਕਿਸਤਾਨ ਦਾ ਬਹੁਤ ਸਾਰਾ ਜਿਹੜਾ ਜੀਵਨ ਹੈ, ਲੋਕ ਨੇ ਤੇ ਖੇਤੀਬਾੜੀ ਹੈ, ਇਸੇ ਉੱਤੇ ਨਿਰਭਰ ਹੈ। ਇਹਦੇ ਨਾਲ ਪਾਕਿਸਤਾਨ ਨੂੰ ਵੀ ਬਹੁਤ ਨੁਕਸਾਨ ਹੋਊਗਾ ਜੇ ਇਹ ਰੋਕ ਜਿਹੜੀ ਹੈਗੀ ਆ ਸਿੰਧੂ ਜਲ ਟ੍ਰੀਟੀ ਦੇ ਉੱਤੇ ਲੰਬੀ ਲੰਬੀ ਚੱਲਦੀ ਆ, ਤਾਂ ਇਹਦੇ ਤੇ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਐਕਸ਼ਨ ਲਏ ਜਾ ਸਕਦੇ ਆ, ਜਾਂ ਇੱਥੇ ਕਈ ਹੋਰ ਵੱਡੇ ਵੱਡੇ ਡੈਮ ਬਣਾ ਕੇ ਜਾਂ ਆਰਟੀਫੀਸ਼ੀਅਲ ਨਦੀਆਂ ਬਣਾ ਕੇ, ਨਹਿਰਾਂ ਬਣਾ ਕੇ ਇੱਥੋਂ ਪਾਣੀ ਨੂੰ ਕਿਸੇ ਹੋਰ ਪਾਸੇ ਕੱਢਿਆ ਜਾ ਸਕਦਾ। ਪਰ ਮੈਂ ਤੁਹਾਨੂੰ ਇਹ ਦੱਸ ਦਿਆਂ ਵੀ ਇਹ ਜਿਹੜਾ ਪਾਣੀ ਆ, ਇਹ ਸਾਰਾ ਤਿੱਬਤ ਦੇ ਵਿੱਚ ਜਿਹੜਾ ਮਾਨਸਰੋਵਰ ਝੀਲ ਆ, ਉੱਥੇ ਜਿਹੜੇ ਪਰਬਤ ਆ ਉਹਨਾਂ ਤੇ ਬਰਫ਼ਬਾਰੀ ਹੁੰਦੀ ਆ ਤੇ ਉਹ ਪਿਘਲ ਕੇ ਇੱਧਰ ਨੂੰ ਢਲਾਣ ਰਾਹੀਂ ਇਹ ਪਾਣੀ ਆ ਜਿਹੜਾ ਇੱਧਰ ਨੂੰ ਆਉਂਦਾ, ਪਾਕਿਸਤਾਨ ਨੂੰ ਜਾਂਦਾ, ਪੰਜਾਬ ਵਿੱਚ ਦੀ ਹੁੰਦਾ ਹੋਇਆ। ਇਹ ਪੂਰੇ ਪਾਕਿਸਤਾਨ ਨੂੰ ਇੱਥੋਂ 80% ਪਾਣੀ ਜਾਂਦਾ। ਸੋ ਇਹਦੇ ਉੱਤੇ ਰੋਕ ਲਗਾ ਕੇ ਇੱਕ ਤਰ੍ਹਾਂ ਪਾਕਿਸਤਾਨ ਦੇ ਨਾਲ ਯਾਨੀ ਕਿ ਇੱਕ ਬਦਲਾ ਲਿਆ ਜਾ ਰਿਹਾ ਤੇ ਦੱਸਿਆ ਜਾ ਰਿਹਾ ਕਿ ਇਹਦੇ ਪਿੱਛੇ ਜਿਹੜੀਆਂ ਪਾਕਿਸਤਾਨ ਦੀਆਂ ਏਜੰਸੀਆਂ ਨੇ ਉਹਨਾਂ ਦਾ ਵੀ ਹੱਥ ਸੀ ਜਿਹੜਾ pehalgam ਦੇ ਵਿੱਚ ਇਹ ਹਮਲਾ ਕੀਤਾ ਗਿਆ। ਕਈ ਸਾਰੇ ਜਿਹੜੇ ਸੁਰੱਖਿਆ ਅਧਿਕਾਰੀ ਵੱਡੇ ਵੱਡੇ ਹੈਗੇ ਆ ਇੰਡੀਆ ਦੇ ਵਿੱਚ, ਉਹ ਵੀ ਕਹਿ ਰਹੇ ਆ ਕਿ ਜਿਹੜੇ ਇੱਥੇ ਪ੍ਰਸ਼ਾਸਨਿਕ ਜਿਹੜਾ ਇੱਥੇ ਇੱਕ ਸਿਸਟਮ ਸੀਗਾ ਉਹਦਾ ਵੀ ਫੇਲੀਅਰ ਆ, ਕਿਉਂਕਿ 2000 ਲੋਕ ਉੱਥੇ ਇਕੱਠੇ ਹੋਏ, ਉਹਨਾਂ ਦੀ ਸੁਰੱਖਿਆ ਦੇ ਲਈ ਕੋਈ ਵੀ ਪੁਲਿਸ ਕਰਮਚਾਰੀ ਜਾਂ ਉੱਥੇ ਸੈਨਾ ਦਾ ਅਧਿਕਾਰੀ ਨਹੀਂ ਸ਼ਾਮਲ ਸੀ। ਕਿਤੇ ਨਾ ਕਿਤੇ ਬਹੁਤ ਸਾਰੇ ਕੁਐਸਚਨ ਇਹ ਜਿਹੜੀ ਘਟਨਾ ਹੋਈ ਆ ਉਹਦੇ ਪਿੱਛੇ ਰੇਜ਼ ਹੋ ਰਹੇ ਆ। ਪਰ ਆਪਾਂ ਲੋਕਾਂ ਨੂੰ ਇਹੀ ਅਪੀਲ ਕਰਦੇ ਆ ਕਿ ਸ਼ਾਂਤੀ ਭਾਈਚਾਰਾ ਬਣਾ ਕੇ ਰੱਖੋ, ਕਿਉਂਕਿ ਜਿਹੜੇ ਮਨਸੂਬੇ ਨਾਲ ਇਹ ਸਾਰਾ ਸਿਸਟਮ ਕੀਤਾ ਗਿਆ ਸੀ, ਮੈਨੂੰ ਇਹ ਸਾਰੇ ਹਾਲਾਤ ਦੇਖ ਕੇ ਲੱਗਦਾ ਵੀ ਉਹ ਕਿਤੇ ਨਾ ਕਿਤੇ ਕਾਮਯਾਬ ਹੋ ਰਿਹਾ। ਸੋ ਇੱਥੇ ਸਾਰਿਆਂ ਨੂੰ ਸਮਝਣ ਦੀ ਜ਼ਰੂਰਤ ਆ ਕਿ ਚੱਲ ਕੀ ਰਿਹਾ ਦੇਸ਼ ਦੇ ਵਿੱਚ। ਕੋਈ ਕਮੀ ਪੇਸ਼ੀ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।